ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਸੰਡੇ Enjoy ਕਰ ਰਹੇ ਹੋ। ਅੱਜ ਹੈਗਾ ਸੰਡੇ ਤੇ ਮੈਂ ਵੀ ਸਵੇਰ ਦੀ ਬਿਜ਼ੀ ਸੀਗੀ, ਹਨਾ, ਛੋਟੇ ਛੋਟੇ ਕੰਮਾਂ ਧੰਦਿਆਂ 'ਚ, ਤੇ ਹੋਰ ਵੀ ਬਹੁਤ ਸਾਰੇ ਕੰਮ ਸੀ, ਪਰ ਇਹ ਕੰਮ ਵੀ ਕੰਮਾਂ ਦੇ ਵਿੱਚ ਹੀ ਇਨਕਲੂਡਡ ਹੈ ਹੁਣ ਆਪਣਾ ਵੀਡੀਓ ਵੀ। ਤੇ ਕੱਲ ਮੈਂ ਤੁਹਾਨੂੰ ਵੀਡੀਓ ਦੇ ਹੀ ਨਹੀਂ ਪਾਈ ਕਿਉਂਕਿ ਕੱਲ ਵੀ ਥੋੜਾ ਜਿਹਾ ਸ਼ਕੇਡਿਊਲ ਟਾਈਟ ਸੀਗਾ। ਸੋ ਅੱਜ ਮੈਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਂਦੀ ਹੈ ਨਾ, ਬਹੁਤ ਜ਼ਰੂਰਤ ਹੈ ਬਹੁਤ ਸਾਰੀਆਂ ਭੈਣਾਂ ਨੂੰ। ਮੇਰਾ ਮੇਰੀ ਤਰਫ ਤੋਂ ਇਹਦੇ ਵਿੱਚ ਕੋਈ ਨੌਲੇਜ ਨਹੀਂ ਹੈਗੀ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਰਹੀ ਹਾਂ, ਹਨਾ, ਬਟ ਮੈਂ ਫਿਰ ਵੀ ਦੇ ਰਹੀ ਹਾਂ ਕਿਉਂਕਿ ਇੱਕ ਭੈਣ ਜੀ ਸੁਰਿੰਦਰਪਾਲ ਨੇ, ਸੁਰਿੰਦਰਪਾਲ ਭੈਣ ਜੀ ਨੇ ਮੈਨੂੰ ਇੰਗਲੈਂਡ ਤੋਂ ਫੋਨ ਕੀਤਾ। ਆਪਣੀਆਂ ਵੀਡੀਓਜ਼ ਦੇਖਦੀ ਸੀ ਉਹ, ਤੇ ਉਹ ਕਹਿੰਦੇ ਮੈਂ ਤੁਹਾਡੀਆਂ ਵੀਡੀਓਜ਼ ਦੇ ਵਿੱਚ ਦੇਖਿਆ ਕਿ ਤੁਸੀਂ ਇੱਕ ਦਿਨ ਕਿਹਾ ਸੀਗਾ ਕਿ ਉਹਨਾਂ ਸਾਰੀਆਂ ਭੈਣਾਂ ਲਈ ਅਰਦਾਸ ਹੈ ਜਿਨ੍ਹਾਂ ਦੇ ਬੱਚਾ ਨਹੀਂ ਜਾਂ ਕਿਸੇ ਭੈਣ ਨੇ ਪਾਇਆ ਹੋਇਆ ਸੀ ਇਸ ਤਰ੍ਹਾਂ ਦਾ ਮੈਸੇਜ। ਤੇ ਕਹਿੰਦੇ ਮੈਂ ਇਸ ਤਰ੍ਹਾਂ ਦੀ ਵੈਸੇ ਨਾਰਮਲੀ ਇਸ ਤਰ੍ਹਾਂ ਦੇ ਵਲੌਗ ਦੇਖਦੀ ਨਹੀਂ, ਪਰ ਪਤਾ ਨਹੀਂ ਕਿਵੇਂ ਕਹਿੰਦੇ ਮੈਂ ਦੇਖ ਲਿਆ, ਕਲਿੱਕ ਕੀਤਾ, ਤਾਂ ਫਿਰ ਮੈਨੂੰ ਸੋਚ ਕੇ ਫਿਰ ਮੈਂ ਫੋਨ ਕੀਤਾ, ਹੈ ਨਾ। ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇੱਕ ਮੇਰੇ ਕੋਲੇ ਫਾਰਮੂਲਾ ਹੈ ਜਿਹੜਾ ਕਿ ਬਹੁਤ ਜਣਿਆਂ ਕਿਸੇ ਮਹਾਂਪੁਰਖ ਨੇ ਮੈਨੂੰ ਦਿੱਤਾ, ਮਤਲਬ ਦੱਸਿਆ ਸੀ, ਤੇ ਜਿਹੜਾ ਕਿ ਬਹੁਤ ਸਾਰੀਆਂ ਲੇਡੀਜ਼ ਦੇ ਉੱਤੇ ਮੈਂ ਦੇਖਿਆ ਰਿਜ਼ਲਟ ਆਉਂਦੇ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ। ਸੋ ਅੱਜ ਮੈਂ ਤੁਹਾਡੇ ਲਈ ਉਹੀ ਨੁਸਖਾ ਜਿਹੜਾ ਉਹਨਾਂ ਨੇ ਦੱਸਿਆ, ਮੈਂ ਤੁਹਾਨੂੰ ਫਿਰ ਰਿਪੀਟ ਕਰਦਾ। ਕਈ ਵਾਰੀ ਕੀ ਹੁੰਦਾ ਨਾ ਭੈਣੋ, ਵੀ ਕੋਈ ਵਾਇਆ ਮੀਡੀਆ ਬਣਨਾ ਹੁੰਦਾ ਹੈ ਸਾਡੇ ਵਾਸਤੇ, ਹਨਾ, ਵੀ ਉਹਨਾਂ ਨੇ ਬਾਈ ਚਾਂਸ ਮੇਰੀ ਵੀਡੀਓ ਦੇਖ ਲਈ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਮੈਂ ਨਾਰਮਲੀ ਇਸ ਤਰ੍ਹਾਂ ਦੇ ਵਲੌਗਸ ਦੇਖਦੀ ਨਹੀਂਗੀ, ਬਟ ਪਤਾ ਨਹੀਂ ਕਿਵੇਂ ਮੈਂ ਦੇਖ ਲਿਆ ਤੇ ਫਿਰ ਮੇਰਾ ਦਿਲ ਕੀਤਾ ਵੀ ਤੁਹਾਨੂੰ ਮੈਂ ਕਾਲ ਕਰਾਂ। ਤੇ ਕੀ ਪਤਾ ਉਹਨਾਂ ਦਾ ਮੇਰੇ ਥਰੂ ਉਹਨਾਂ ਨੇ ਵਾਇਆ ਮੀਡੀਆ ਬਣਨਾ ਸੀ ਤੇ ਕੁਦਰਤ ਨੇ ਤੁਹਾਡੇ ਨਾਲ ਮਿਲਾਉਣਾ ਸੀ, ਹਨਾ, ਜਾਂ ਜੋ ਵੀ ਹੈਗਾ। ਤੇ ਅੱਜ ਮੈਂ ਤੁਹਾਨੂੰ ਉਹ ਫਾਰਮੂਲਾ ਜਿਹੜਾ ਉਹਨਾਂ ਨੇ ਮੈਨੂੰ ਸਮਝਾਇਆ ਫੋਨ ਤੇ, ਉਹ ਤੁਹਾਨੂੰ ਦੱਸਣ ਲੱਗੀ ਹਾਂ, ਜਿਹੜਾ ਕਿ ਤੁਸੀਂ ਕਰਕੇ ਦੇਖ ਲਿਓ। ਤੇ ਉਹ ਕਹਿੰਦੇ ਸੀ ਤਿੰਨ ਚਾਰ ਮਹੀਨੇ ਕਰਨ ਤੋਂ ਬਾਅਦ ਬੇਬੀ ਜਿਹੜਾ ਕਨਸੀਵ ਹੋ ਜਾਂਦਾ ਹੈ, ਹਨਾ। ਤੇ ਉਹ ਕਹਿੰਦੇ ਮੈਂ ਤਾਂ ਬਹੁਤ ਸਾਰੇ ਕੇਸ ਦੇਖੇ ਹੈ, ਤੇ ਇਹਦੇ ਨਾਲ ਬੇਸਿਕਲੀ ਬਲੌਕੇਜ ਖੁੱਲ ਜਾਂਦੀ ਹੈ ਜੇ ਥੋੜੀ ਬਹੁਤੀ ਬਲੌਕੇਜ ਵਗੈਰਾ ਹੁੰਦੀ ਹੈ ਜਾਂ ਹੋਰ ਹੈ। ਤੇ ਇਹ ਬਿਲਕੁਲ ਸਿੰਪਲ ਜਿਹਾ ਫਾਰਮੂਲਾ ਹੈ ਜਿਹੜਾ ਉਹਨਾਂ ਨੇ ਦੱਸਿਆ, ਤੇ ਉਹ ਮੈਂ ਤੁਹਾਨੂੰ ਅੱਜ ਦੱਸ ਦਿੰਨੀ ਆ, ਉਹ ਤੁਸੀਂ ਕਰਕੇ ਦੇਖ ਲਿਓ। ਹੋ ਸਕਦਾ ਹੈ ਪ੍ਰਮਾਤਮਾ ਉਹਨਾਂ ਨੂੰ ਦੇ ਵਿੱਚ ਦੀ ਤੁਹਾਨੂੰ ਉਪੜਿਆ ਹੋਵੇ, ਠੀਕ ਹੈ। ਤੇ ਮੈਨੂੰ ਬਹੁਤ ਅੱਛਾ ਲੱਗਿਆ ਜਦੋਂ ਉਹਨਾਂ ਨੇ ਫੋਨ ਕੀਤਾ ਤੇ ਸਮਝਾਇਆ ਮੈਨੂੰ, ਕਹਿੰਦੇ ਤੁਸੀਂ ਜ਼ਰੂਰ ਇਸ ਤੇ ਇੱਕ ਵਲੌਗ ਬਣਾ ਦਿਓ। ਤੇ ਮੈਂ ਕਿਹਾ ਵੀ ਜੀ ਮੇਰਾ ਵਲੌਗ ਚੱਲੇ ਭਾਵੇਂ ਨਾ ਚੱਲੇ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਜੇ ਇੱਕ ਬੰਦੇ ਨੂੰ ਵੀ ਇਸ ਵਲੌਗ ਦੇ ਨਾਲ ਕੋਈ ਫਾਇਦਾ ਹੋ ਜੇ ਤੇ ਇਸ ਤੋਂ ਉੱਪਰ ਆਪਣੇ ਲਈ ਕੀ ਹੈ। ਤੁਸੀਂ ਮੈਨੂੰ ਸਮਝਾਇਆ, ਮੈਂ ਜ਼ਰੂਰ ਬਣਾਉਂਗੀ। ਤੇ ਅੱਜ ਲਓ ਇਸ ਦੇ ਉੱਤੇ ਮੈਂ ਤੁਹਾਨੂੰ ਵਲੌਗ ਬਣਾ ਕੇ ਦਿਖਾਉਣੀ ਹੈ। ਉਹ ਕਹਿੰਦੇ ਸੀਗੇ ਵੀ ਜਿਨ੍ਹਾਂ ਲੇਡੀਜ਼ ਨੂੰ ਬੱਚਾ ਨਹੀਂ ਹੁੰਦਾ, ਹਨਾ, ਤਾਂ ਕਹਿੰਦੇ ਅੱਠ ਅੱਠ ਦਸ ਦਸ ਸਾਲ ਪੁਰਾਣੇ ਵੀ, ਮੈਂ ਕਈ ਇਸ ਤੋਂ ਵੀ ਵੱਧ ਪੁਰਾਣੇ ਲੋਕਾਂ ਨੂੰ ਵੀ ਮਤਲਬ ਬੱਚਾ ਹੁੰਦਾ ਦੇਖਿਆ ਇਸ ਫਾਰਮੂਲੇ ਦੇ ਨਾਲ। ਤਾਂ ਉਹ ਕਹਿੰਦੇ ਵੀ ਕੀ ਕਰਨਾ, ਤੁਸੀਂ ਪਿਆਜ਼ ਲੈਣੀ ਆ, ਆਹ ਸਾਈਜ਼ ਦੇਖ ਲਓ ਤੁਸੀਂ, ਮੀਡੀਅਮ ਸਾਈਜ਼ ਦਾ ਪਿਆਜ਼ ਹੈ, ਤੇ ਜੇ ਮੀਡੀਅਮ ਸਾਈਜ਼ ਦਾ ਪਿਆਜ਼ ਆ ਤਾਂ ਤਿੰਨ ਲੈ ਲਿਓ, ਤੇ ਜੇ ਛੋਟੇ ਸਾਈਜ਼ ਦਾ ਹੋਇਆ ਤਾਂ ਚਾਰ ਲੈ ਲਿਓ, ਠੀਕ ਹੈ। ਤੇ ਜੇ ਜ਼ਿਆਦਾ ਵੱਡਾ ਹੋਇਆ ਤਾਂ ਫਿਰ ਦੋ ਲੈ ਲਿਓ। ਮਤਲਬ ਅੰਦਾਜ਼ਾ ਤੁਸੀਂ ਸਮਝ ਗਏ ਹੁਣ ਵੀ ਕਿੰਨਾ ਕੁ ਲੈਣਾ ਹੈ ਆਪਾਂ। ਤੁਸੀਂ ਅੰਦਾਜ਼ਾ ਦੇਖ ਲਓ, ਐਡਾ ਕੁ ਪਿਆਜ਼ ਹੈ ਮੇਰੇ ਕੋਲ। ਤੇ ਇਹਨੂੰ ਕੀ ਕਰਨਾ ਹੈ, ਜਿਵੇਂ ਆਹ ਆਪਣੇ ਜਿਹੜੇ ਸੁੱਕੇ ਪੱਤੇ ਹੁੰਦੇ ਆ ਉੱਪਰ ਇਹਦੇ ਹਨਾ ਛਿਲਕੇ, ਇਹ ਲਾਹ ਦੇਣੇ ਆ, ਠੀਕ ਹੈ। ਛਿਲਕੇ ਛਿਲਕਾ ਲਾਹ ਦੇਣਾ, ਮੈਂ ਥੋੜਾ ਜਿਹਾ ਥੱਲੇ ਕਰ ਲਓ, ਠੀਕ ਹੈ। ਤੇ ਇਹਨੂੰ ਆਪਾਂ ਲਾਹ ਦੇਣਾ ਹੈ, ਠੀਕ ਹੈ, ਇਹ ਛਿਲਕੇ ਨੂੰ, ਠੀਕ। ਤੇ ਉਸ ਤੋਂ ਬਾਅਦ ਜਿਹੜਾ ਥੱਲੋਂ ਛਿਲਕਾ ਨਿਕਲੂਗਾ ਸੈਕਿੰਡ ਵਾਲਾ ਛਿਲਕਾ, ਜਿਹੜਾ ਬਹੁਤ ਜ਼ਿਆਦਾ ਵੀ ਗਿੱਲਾ ਨਹੀਂ ਹੁੰਦਾ, ਚਲੋ ਆਪਾਂ ਇਹਨੂੰ ਲਾਹ ਦਾਂਗੇ, ਠੀਕ ਹੈ। ਲਓ, ਧਿਆਨ ਨਾਲ ਤੁਸੀਂ, ਭੈਣ ਜੀ ਵੀ ਦੇਖਣਗੇ ਉਹ, ਤੇ ਜੇ ਕੋਈ ਕਮੀ ਪੇਸ਼ੀ ਹੋਈ ਤਾਂ ਉਹ ਆਪਾਂ ਨੂੰ ਦੁਬਾਰਾ ਦੱਸ ਦੇਣਗੇ। ਭਾਵੇਂ ਮੈਨੂੰ ਇਹਦੇ ਤੇ ਦੁਬਾਰਾ ਵਲੌਗ ਦੇਣਾ ਪਵੇ, ਮੈਂ ਇਹ ਵਲੌਗ ਦੁਬਾਰਾ ਬਣਾ ਦੂੰਗੀ ਜੇ ਮੈਨੂੰ ਲੱਗੂਗਾ ਵੀ ਜ਼ਰੂਰਤ ਹੈ, ਠੀਕ ਹੈ। ਉਹ ਕਹਿੰਦੇ ਵੀ ਉੱਪਰਲਾ ਤੁਸੀਂ ਛਿਲਕਾ ਲਾਹ ਦੇਣਾ, ਤੇ ਜਿਹੜਾ ਸੈਕਿੰਡ ਨੰਬਰ ਵਾਲਾ ਛਿਲਕਾ ਹੈ, ਸੁੱਕਾ ਛਿਲਕਾ ਲਾਹੁਣ ਤੋਂ ਬਾਅਦ ਹੁਣ ਤੁਸੀਂ ਨਾ ਐਂ ਕਰਿਓ, ਜਿਵੇਂ ਆਹ ਹੁਣ ਮੇਰਾ ਅੱਧਾ ਕੁ ਗਿੱਲਾ ਨਿਕਲਿਆ ਹੈ ਵਿੱਚੋਂ, ਇਹ ਵੀ ਲੈ ਲਿਓ, ਠੀਕ ਹੈ। ਜਿਵੇਂ ਆਹ ਅੱਧਾ ਗਿੱਲਾ ਜਿਹਾ ਨਿਕਲਿਆ ਹੈ ਨਾ, ਤੁਸੀਂ ਇਹ ਵੀ ਲੈ ਹੀ ਲੈਣਾ ਹੈ, ਠੀਕ ਹੈ, ਲੈ ਹੀ ਲਿਓ ਤੁਸੀਂ। ਤੇ ਇੱਕ ਜਿਹੜਾ ਆਪਣਾ ਪਹਿਲੇ ਨੰਬਰ ਵਾਲਾ ਜਿਹੜਾ ਹੁਣ ਛਿਲਕਾ ਆਊਗਾ, ਇੱਕ ਲੇਅਰ ਲੈਣੀ ਹੈ ਹਰੇਕ ਪਿਆਜ਼ ਦੀ, ਤਿੰਨ ਪਿਆਜ਼ ਲੈਣੇ ਆ, ਉਹਦਾ ਆਹ ਜਿਹੜਾ ਛਿਲਕਾ ਆ ਰਿਹਾ, ਇਹ ਵਾਲਾ ਛਿਲਕਾ ਲੈਣਾ ਪਹਿਲੇ ਨੰਬਰ ਵਾਲਾ ਜਿਹੜਾ ਜਿਹਦੇ ਤੇ ਆਹ ਹਜੇ ਵੀ ਉੱਤੋਂ ਸੁੱਕਾ ਜਿਹਾ, ਠੀਕ ਹੈ। ਇਹ ਛਿਲਕਾ ਲੈ ਕੇ ਤੁਸੀਂ ਤਿੰਨ ਪਿਆਜ਼ਾਂ ਦਾ ਇਹ ਛਿਲਕਾ ਲੈਣਾ ਹੈ, ਜਿਵੇਂ ਮੈਂ ਲਾਇਆ ਐ ਲਾ ਲੈਣਾ ਤੁਸੀਂ, ਆ ਵਿੱਚ ਆ ਸੁੱਕਾ ਜਿਹਾ ਲੈਣ ਦਿਓ, ਠੀਕ ਹੈ। ਤੇ ਇਦਾਂ ਤੁਸੀਂ ਇਹ ਛਿਲਕਾ ਲਾਹ ਲਿਆ, ਤੇ ਫਿਰ ਤੁਸੀਂ ਇਹਨੂੰ ਪਿਆਜ਼ ਪਹਿਲਾਂ ਧੋ ਲੈਣੇ ਆ, ਠੀਕ ਹੈ, ਤੇ ਆਹ ਵੀ ਵਿੱਚ ਹੀ ਲੈ ਲਿਓ ਜਿਹਦਾ ਅੱਧਾ ਸੁੱਕਾ ਸੀ। ਤੇ ਇਹਨਾਂ ਨੂੰ ਤੁਸੀਂ ਨਾ ਤਿੰਨੋਂ ਪਿਆਜ਼ਾਂ ਦੇ ਇਸ ਤਰ੍ਹਾਂ ਛਿਲਕੇ ਲਾਹ ਲੈਣੇ ਆ। ਮੇਰੇ ਖਿਆਲ 'ਚ ਸਮਝ ਆ ਗਈ ਹੋਣੀ ਤੁਹਾਨੂੰ, ਠੀਕ ਹੈ। ਇਹਨਾਂ ਨੂੰ ਤੁਸੀਂ ਇੱਕ ਗਲਾਸ ਪਾਣੀ 'ਚ ਪਾ ਲੈਣੇ ਤੇ ਉਹਨੂੰ ਗੈਸ ਦੇ ਉੱਤੇ ਰੱਖ ਕੇ ਉਦੋਂ ਤੱਕ, ਅੱਛਾ, ਇੱਕ ਗਲਾਸ ਪਾਣੀ, ਤਿੰਨ ਮੀਡੀਅਮ ਪਿਆਜ਼ਾਂ ਦੇ ਆਹ ਵਾਲੇ ਛਿਲਕੇ ਜਿਹੜੇ ਮੈਂ ਤੁਹਾਡੇ ਸਾਹਮਣੇ ਲਾਹ ਕੇ ਦਿਖਾਤੇ, ਸੁੱਕਾ ਛਿਲਕਾ ਲਾਹ ਕੇ ਜਿਹੜਾ ਵਿੱਚੋਂ ਨਿਕਲੂਗਾ ਵੀ ਮੈਂ ਇੱਕ ਹੋਰ ਪਿਆਜ਼ ਕੀਤਾ ਸੀਗਾ, ਕਰਕੇ ਦੇਖ ਰਹੀ ਸੀ ਮੈਂ ਤੁਹਾਡੇ ਤੋਂ ਪਹਿਲਾਂ ਹੀ, ਆਹ ਜਿਹੜਾ ਉਤਲਾ ਛਿਲਕਾ ਸੁੱਕੇ ਵਾਲਾ ਉਹ ਲਾਹ ਦੇਣਾ। ਆਹ ਦੇਖੋ, ਠੀਕ ਹੈ। ਤੇ ਜਿਹੜਾ ਪਹਿਲੇ ਨੰਬਰ ਤੇ ਇਸ ਤੋਂ ਬਾਅਦ ਨਿਕਲੂਗਾ ਉਹ ਲੈ ਲੈਣਾ ਹੈ, ਠੀਕ ਹੈ। ਉਹ ਛਿਲਕਾ ਤੁਸੀਂ ਲੈ ਕੇ ਤੇ ਇੱਕ ਗਲਾਸ ਪਾਣੀ ਦੇ ਵਿੱਚ ਪਾ ਲੈਣਾ, ਇੱਕ ਸਟੀਲ ਦਾ ਗਲਾਸ ਪਾਣੀ ਦਾ ਭਰ ਕੇ ਉਹ 'ਚ ਪਾ ਕੇ ਆਹ ਸਾਰੇ ਤਿੰਨ ਪਿਆਜ਼ਾਂ ਦੇ ਛਿਲਕੇ ਪਾ ਦੇਣੇ ਆ ਤੇ ਉਹਦੇ 'ਚ ਥੋੜਾ ਜਿਹਾ ਗੁੜ ਪਾ ਲੈਣੇ, ਠੀਕ ਹੈ। ਥੋੜਾ ਜਿਹਾ ਇਨ ਦਾ ਸੈਂਸ ਕਿ ਹੁਣ ਆਪਾਂ ਸਮਝਦਾਰ ਹੀ ਹਾਂ ਕਿ ਇਹਦੇ ਵਿੱਚ ਕੋਈ ਮਿਣਤੀ ਨਹੀਂ ਹੈਗੀ ਗੁੜ ਦੀ, ਇਹ ਤਾਂ ਟੇਸਟ ਲਈ ਹੈ, ਜਾਂ ਤੁਸੀਂ ਜਿੰਨਾ ਤੁਹਾਡਾ ਟੇਸਟ ਹੁੰਦਾ ਉਹਦੇ ਹਿਸਾਬ ਨਾਲ ਗੁੜ ਪਾ ਲੈਣੇ, ਠੀਕ ਹੈ। ਤੇ ਇੱਕ ਡਲੀ ਗੁੜ ਦੀ ਪਾ ਕੇ ਤੇ ਤੁਸੀਂ ਇਹਨੂੰ ਬੋਇਲ ਕਰਨਾ, ਉਦੋਂ ਤੱਕ ਬੋਇਲ ਕਰਨਾ ਜਦ ਤੱਕ ਇਹ ਅੱਧਾ ਨਹੀਂ ਹੁੰਦਾ, ਮਤਲਬ ਅੱਧਾ ਗਲਾਸ ਰਹਿ ਜੇ, ਤੇ ਫਿਰ ਉਹ ਗਲਾਸ ਪਾਣੀ ਦਾ ਤੁਸੀਂ ਪੀਣਾ ਹੈ, ਠੀਕ ਹੈ। ਹੁਣ ਪੀਣਾ ਕਦੋਂ ਹੈ? ਜਿਸ ਦਿਨ ਤੁਹਾਨੂੰ ਪੀਰੀਅਡਸ ਆਉਣ।
ਤੇ ਪਹਿਲੇ ਦਿਨ, ਪੀਰੀਅਡਸ ਦੇ ਪਹਿਲੇ ਦਿਨ, ਦੂਜੇ ਦਿਨ ਤੇ ਤੀਜੇ ਦਿਨ, ਤਿੰਨ ਦਿਨ ਤੁਸੀਂ ਪੀਣਾ ਹੈ ਇਹ ਇੱਕ ਇੱਕ ਵਾਰੀ ਬਸ ਦਿਨ 'ਚ, ਠੀਕ ਹੈ। ਤੇ ਤੁਸੀਂ ਇਹ ਉਸ ਤੋਂ ਬਾਅਦ ਉਹ ਕਹਿੰਦੇ ਸੀਗੇ ਵੀ ਜਿਹਨੇ ਜਿਸ ਮਹਾਂਪੁਰਖ ਨੇ ਦੱਸਿਆ ਸੀ, ਉਹਨਾਂ ਨੇ ਤਾਂ ਇਹ ਵੀ ਕਿਹਾ ਸੀਗਾ ਕਿ ਪਹਿਲਾਂ ਤੁਸੀਂ ਕਿਸੇ ਦਾਈ ਤੋਂ ਪੇਟ ਮਿਲਾ ਲਓ ਜੇ ਤੁਹਾਡੇ ਆਸੇ-ਪਾਸੇ। ਅੱਜ ਕੱਲ੍ਹ ਦਾਈਆਂ ਸ਼ਹਿਰਾਂ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਘੱਟ ਪਤਾ ਹੁੰਦਾ, ਚੱਲ ਜੇ ਸ਼ਹਿਰ ਪਿੰਡ ਦੇ ਵਿੱਚੋਂ ਤੁਸੀਂ ਜਾਂ ਤੁਹਾਡੇ ਆਸ-ਪਾਸ ਹੈ ਜੇ ਕੋਈ ਦਾਈ, ਤਾਂ ਤੁਸੀਂ ਮਿਲਵਾ ਲੈਣਾ ਪੇਟ ਇੱਕ ਅੱਧਾ ਦਿਨ ਪਹਿਲਾਂ, ਆਪਾਂ ਨੂੰ ਆਈਡੀਆ ਹੋ ਜਾਂਦਾ ਪੀਰੀਅਡਸ ਦਾ। ਤਾਂ ਉਸ ਤੋਂ ਬਾਅਦ ਤੁਸੀਂ ਇਹ ਤਿੰਨ ਦਿਨ, ਪੀਰੀਅਡਸ ਦਾ ਪਹਿਲਾ ਦਿਨ, ਦੂਜਾ ਦਿਨ ਤੇ ਤੀਜਾ ਦਿਨ, ਸਿਰਫ ਤਿੰਨ ਦਿਨ ਹੀ ਪੀਣਾ ਤੇ ਹਰ ਮਹੀਨੇ, ਠੀਕ ਹੈ। ਤੇ ਉਹ ਕਹਿੰਦੇ ਸੀਗੇ ਵੀ ਤਿੰਨ ਚਾਰ ਮਹੀਨੇ ਬਾਅਦ ਕਨਸੀਵ ਹੋ ਜਾਂਦਾ ਬੱਚਾ। ਤੇ ਕਹਿੰਦੇ ਸੀ ਉਹਨਾਂ ਦਾ ਮਤਲਬ ਬਹੁਤ ਜ਼ਿਆਦਾ ਵਿਸ਼ਵਾਸ ਸੀ ਇਸ ਉਹਦੇ ਉੱਤੇ, ਤੇ ਕਹਿੰਦੇ ਵੀ ਮੈਂ ਤਾਂ ਅੱਠ ਦਸ ਕੇਸ ਦੇਖੇ ਆ, ਉਹ ਕਹਿੰਦੇ ਸਾਡੇ ਰਿਸ਼ਤੇਦਾਰਾਂ ਵਿੱਚ ਵੀ ਦੇਖੇ ਹੈ ਜਿਨ੍ਹਾਂ ਨੂੰ ਇਸ ਦੇ ਨਾਲ ਬੱਚਾ ਹੋਇਆ। ਤੇ ਦੇਖੋ ਭੈਣੋ, ਜਿੱਥੇ ਆਪਾਂ ਇੰਨੀਆਂ ਦਵਾਈਆਂ ਖਾ ਲਈਆਂ, ਹੁਣ ਦੋਨੋਂ ਚੀਜ਼ਾਂ ਜਿਹੜੀਆਂ ਆਪਾਂ ਇਹਦੇ ਵਿੱਚ ਪਾਈਆਂ, ਪਿਆਜ਼ ਵੀ ਖਾਣ ਵਾਲੀ ਚੀਜ਼ ਹੈ ਤੇ ਜਿਹੜਾ ਗੁੜ ਹੈ ਉਹ ਵੀ ਖਾਣ ਵਾਲੀ ਚੀਜ਼ ਹੈ। ਕੋਈ ਐਸੀ ਚੀਜ਼ ਨਹੀਂ ਪਾਈ ਜਿਹੜੀ ਤੁਹਾਨੂੰ ਇਹ ਲੱਗੇ ਵਹਿਮ ਹੋਵੇ ਵੀ ਪਤਾ ਨਹੀਂ ਮੈਨੂੰ ਨੁਕਸਾਨ ਨਾ ਕਰਦੇ, ਐ ਨਾ ਕਰਦੇ। ਖਾਣ ਵਾਲੀਆਂ ਚੀਜ਼ਾਂ ਦੋਨੋਂ ਪਾਈਆਂ ਆਪਾਂ। ਤੇ ਕਈ ਵਾਰੀ ਹਨਾ ਕੋਈ ਬਹਾਨਾ ਹੀ ਬਣਨਾ ਹੁੰਦਾ ਹੈ ਸਾਡਾ ਭਲਾ ਹੋਣ ਵਾਸਤੇ, ਤੇ ਹੋ ਸਕਦਾ ਹੈ ਇਹ ਵਾਇਆ ਮੀਡੀਆ ਬਣਿਆ ਹੋਵੇ ਤੁਹਾਡੇ ਲਈ, ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਬੱਚਾ ਨਹੀਂ ਹੈਗਾ, ਜਿੱਥੇ ਤੁਸੀਂ ਇੰਨੀਆਂ ਦਵਾਈਆਂ ਖਾ ਲਈਆਂ, ਇੰਨੇ ਟੈਸਟ ਕਰਾ ਲਏ ਹਨਾ, ਪਤਾ ਨਹੀਂ ਕਿਹੜੇ ਕਿਹੜੇ ਦਰ ਤੇ ਮੱਥੇ ਟੇਕਤੇ ਹੋਣੇ ਹੈ। ਤੇ ਇੱਕ ਕੰਮ ਇਹ ਵੀ ਕਰਕੇ ਦੇਖ ਲਿਓ, ਜਿੰਨਾ ਵਿਸ਼ਵਾਸ ਨਾਲ ਭੈਣ ਜੀ ਨੇ ਸਾਨੂੰ ਫੋਨ ਕਰਕੇ ਦੱਸਿਆ ਸੀ, ਓਨੇ ਵਿਸ਼ਵਾਸ ਨਾਲ ਤੁਸੀਂ ਕਰਿਓ, ਤੇ ਮੈਂ ਉਮੀਦ ਕਰੂੰਗੀ ਵੀ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੋਊਗਾ ਡੈਫੀਨਿਟਲੀ, ਠੀਕ ਹੈ। ਕਿਉਂਕਿ ਕਈ ਵਾਰੀ ਕੋਈ ਬਲੋਕੇਜ ਹੁੰਦੀ ਹੈ ਜਾਂ ਕੁਝ ਹੁੰਦਾ ਹੈ ਤੇ ਪਿਆਜ਼ਾਂ ਦੇ ਵਿੱਚ ਕੋਈ ਐਸਾ ਕੈਮੀਕਲ ਰਿਲੀਜ਼ ਹੁੰਦਾ ਹੋਣਾ ਹੈ ਨਾ ਟੈਂਪਰੇਚਰ ਦੇ ਨਾਲ, ਜਿਹੜਾ ਅੱਧਾ ਕਰਨਾ ਹੈ ਆਪਾਂ, ਜਿਹੜਾ ਮਤਲਬ ਤੁਹਾਨੂੰ ਫਾਇਦਾ ਹੋ ਜਾਊਗਾ। ਉਹ ਕਹਿੰਦੇ ਸੀ ਵੀ ਬਲੋਕੇਜ ਵਗੈਰਾ ਇਹਦੇ ਨਾਲ ਬਹੁਤ ਖੁੱਲ ਜਾਂਦੀ ਹੈ, ਤੇ ਮਤਲਬ ਉਹਨਾਂ ਦੇ ਵਿਸ਼ਵਾਸ ਮੁਤਾਬਕ ਤਾਂ ਤੁਹਾਨੂੰ ਪੱਕਾ ਫਰਕ ਪਊਗਾ। ਤੇ ਮੇਰੀ ਇੱਕ ਰਿਕੁਐਸਟ ਹੋਰ ਹੈ ਕਿ ਸਾਰੇ ਗਰੁੱਪ ਮੈਂਬਰਸ ਇਹਨਾਂ ਭੈਣਾਂ ਲਈ ਦੁਆ ਕਰਿਓ ਜਿਹੜੀਆਂ ਇਹਨਾਂ ਦਾਤਾਂ ਨੂੰ ਤਰਸਦੀਆਂ, ਠੀਕ ਹੈ। ਤੇ ਸਾਰੀਆਂ ਭੈਣਾਂ ਦੇ ਘਰੇ ਪਰਮਾਤਮਾ ਇਹ ਰੌਣਕਾਂ ਲਾਵੇ। ਤੇ ਨਾਲ ਹੀ ਜਿੰਨੇ ਵੀ ਗਰੁੱਪ ਮੈਂਬਰਸ ਦੇ ਸਾਡੇ ਕੋਲੇ ਮੈਸੇਜ ਆਏ ਨੇ, ਕਿਸੇ ਦਾ ਬੱਚਾ ਬਿਮਾਰ ਹੈ, ਕਿਸੇ ਦੀ ਕਿਸੇ ਦਾ ਘਰ ਨਹੀਂ ਬਣਿਆ, ਹਨਾ। ਇੱਕ ਭੈਣ ਨੇ ਲਿਖਿਆ ਸੀਗਾ ਵੀ ਮੇਰੇ ਮਾਂ-ਬਾਪ ਬਹੁਤ ਮਿਹਨਤ ਕਰਦੇ ਆ ਪਰ ਘਰ ਨਹੀਂ ਬਣ ਰਿਹਾ, ਕਿਰਾਏ ਤੇ ਰਹਿ ਰਹੇ ਨੇ, ਤੇ ਫਿਰ ਸਾਡੇ ਲਈ ਵੀ ਜ਼ਰੂਰ ਤੁਸੀਂ ਦੁਆ ਕਰਿਓ। ਤੇ ਆਪਾਂ ਸਾਰਿਆਂ ਨੇ ਸਾਰੇ ਗਰੁੱਪ ਮੈਂਬਰਸ ਨੂੰ ਦੁਆਵਾਂ ਦੇ ਵਿੱਚ ਯਾਦ ਕਰਨਾ ਹੈ ਜਦੋਂ ਵੀ ਆਪਾਂ ਪਾਠ ਕਰੀਏ, ਤੇ ਕੀ ਪਤਾ ਹੈ ਸਾਡੀ ਜ਼ਬਾਨ ਤੋਂ ਨਿਕਲਣ ਨਾਲ ਕਿਸੇ ਦਾ ਭਲਾ ਹੋ ਜੇ, ਠੀਕ ਹੈ। ਸੋ ਇਹ ਕੰਮ ਤੁਸੀਂ ਜ਼ਰੂਰ ਕਰਨਾ ਹੈ। ਜੇ ਤੁਹਾਨੂੰ ਵੀਡੀਓ ਦੀ ਜ਼ਰੂਰਤ ਨਹੀਂ ਹੈਗੀ ਤਾਂ ਇਹਨੂੰ ਦੇਖੇ ਬਿਨਾਂ ਅੱਗੇ ਨਾ ਟਪਾਇਓ, ਕਿਉਂਕਿ ਕਈ ਵਾਰੀ ਅਸੀਂ ਕਿਸੇ ਦੂਜੇ ਨੂੰ ਵੈਸੇ ਦੱਸ ਦਿੰਦੇ ਹਾਂ। ਕਿਉਂਕਿ ਮੈਂ ਨਾ ਤੁਹਾਨੂੰ ਅਗੇਨ ਰਿਪੀਟ ਕਰਦਾ, ਮੇਰਾ ਵੀਡੀਓ ਬਣਾਉਣ ਦਾ ਮਕਸਦ ਹੀ ਸਿਰਫ ਇਹ ਹੁੰਦਾ ਹੈ ਕਿ ਜਿੱਥੇ ਜਿੱਥੇ ਪ੍ਰੋਬਲਮਸ ਹੈਗੀਆਂ, ਜੇ ਮੈਨੂੰ ਮੇਰੀ ਦੱਸਣ ਨਾਲ ਕੋਈ ਹੱਲ ਹੁੰਦਾ ਹੈ ਤਾਂ ਇਸ ਤੋਂ ਵਧੀਆ ਕੀ ਹੈ। ਤੇ ਤੁਸੀਂ ਇਹ ਵੀਡੀਓ ਆਪ ਵੀ ਧਿਆਨ ਨਾਲ ਸੁਣ ਲਓ, ਕਿਉਂਕਿ ਕਿਤੇ ਨਾ ਕਿਤੇ ਕਿਸੇ ਨੂੰ ਦੱਸੀ ਜਾਂਦੀ ਹੈ ਗੱਲ। ਤੇ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਓ ਗਰੁੱਪਾਂ ਦੇ ਵਿੱਚ, ਕਿ ਤਾਂ ਕਿ ਕਿਸੇ ਅੱਗੇ ਦੀ ਅੱਗੇ ਕਿਸੇ ਨੂੰ ਜੇ ਪ੍ਰੋਬਲਮ ਹੈ, ਪਤਾ ਨਹੀਂ ਉਸ ਭੈਣ ਦੇ ਥਰੂ ਤੇ ਸਾਡੇ ਵਾਇਆ ਮੀਡੀਆ ਬਣਨ ਦੇ ਥਰੂ ਕਿਹੜੀ ਕਿਹੜੀ ਆਤਮਾ ਨੂੰ ਸ਼ਾਂਤੀ ਮਿਲ ਜੂਗੀ। ਬਹੁਤ ਤੜਫਦਾ ਬੰਦਾ ਤੇ ਕੋਈ ਵਸ ਨਹੀਂ ਚੱਲ ਰਿਹਾ ਹੁੰਦਾ ਬੰਦੇ ਦਾ, ਹਨਾ। ਤਾਂ ਪਲੀਜ਼ ਇਸ ਨੂੰ ਤੁਸੀਂ ਵੀਡੀਓ ਨੂੰ ਸੁਣਨਾ ਵੀ ਧਿਆਨ ਨਾਲ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਤੇ ਹੋ ਸਕਦਾ ਹੈ ਕਿ ਤੁਹਾਡੇ ਤੇ ਮੇਰੀ ਐਫਰਟਸ ਦੇ ਨਾਲ ਇਹ ਛੋਟੀ ਜਿਹੀ ਵੀਡੀਓ ਕਿਸੇ ਦੇ ਪੂਰੀ ਜ਼ਿੰਦਗੀ ਦਾ ਨਕਸ਼ਾ ਬਦਲ ਕੇ ਰੱਖ ਦੇ। ਤੇ ਸਾਰਿਆਂ ਨੇ ਆਪਾਂ ਦੁਆਵਾਂ ਵੀ ਕਰਨੀ ਹੈ ਤੇ ਗਰੁੱਪ ਦੇ ਵਿੱਚ ਬਣੇ ਰਹਿਣਾ ਹੈ, ਠੀਕ ਹੈ। ਤੇ ਸਤਿ ਸ਼੍ਰੀ ਅਕਾਲ ਜੀ। ਤੇ ਉਸ ਭੈਣ ਨੂੰ ਮੇਰੇ ਵੱਲੋਂ ਸੁਰਿੰਦਰਪਾਲ ਭੈਣ ਜੀ ਦੀ ਬਹੁਤ ਬਹੁਤ ਦੁਆਵਾਂ ਨੇ, ਬਹੁਤ ਬਹੁਤ। ਅਗਰ ਇੱਕ ਭੈਣ ਨੂੰ ਵੀ ਇਸ ਨੁਸਖੇ ਦੇ ਨਾਲ ਫਾਇਦਾ ਹੋ ਜਾਂਦਾ ਹੈ ਤੇ ਇਸ ਤੋਂ ਉੱਪਰ ਕੀ ਪੁੰਨ ਹੋਊਗਾ। ਤੇ ਸੁਰਿੰਦਰਪਾਲ ਭੈਣ ਜੀ, ਬਹੁਤ thanks ਤੁਹਾਡਾ। ਤੁਸੀਂ ਇਸ ਨੂੰ ਵੀਡੀਓ ਨੂੰ ਦੇਖਿਓ ਵੀ, ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੂਗੀ ਤਾਂ ਤੁਸੀਂ ਮੈਨੂੰ ਦੁਬਾਰਾ ਫੋਨ ਤੇ ਦੱਸ ਦਿਓ। ਵੈਸੇ ਕੋਈ ਕਮੀ, ਜਿੰਨਾ ਮੈਨੂੰ ਤੁਸੀਂ ਸਮਝਾਇਆ ਸੀ ਮੈਂ ਸਮਝ ਗਈ ਸੀ ਸਾਰਾ, ਇਹੀ ਤਰੀਕੇ ਦੇ ਨਾਲ ਤੁਸੀਂ ਮੈਨੂੰ ਦੱਸਿਆ ਸੀ, ਤੇ ਇਹਨੂੰ ਤੁਸੀਂ ਮਤਲਬ ਕਰਨਾ ਹੈ ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਹੈ, ਠੀਕ ਹੈ। ਸੋ ਜੇ ਕਿਸੇ ਨੂੰ ਫਾਇਦਾ ਹੋਊਗਾ, ਭਾਵੇਂ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਜਦੋਂ ਵੀ ਹੋਊਗਾ, ਤਿੰਨ ਚਾਰ ਪੰਜ ਮਹੀਨੇ ਤੁਸੀਂ ਇਹ ਕਰ ਲੈਣਾ, ਠੀਕ ਹੈ। ਤੇ ਕਦੇ ਨਾ ਕਦੇ ਪ੍ਰਮਾਤਮਾ ਜ਼ਰੂਰ ਸੁਣੂਗਾ। ਕਿਸੇ ਦੀ ਬਲੋਕੇਜ ਘੱਟ ਹੁੰਦੀ ਹੈ, ਕਿਸੇ ਦੇ ਵੱਧ ਹੁੰਦੀ ਹੈ, ਇਸ ਕਰਕੇ ਉਹਦੇ ਹਿਸਾਬ ਨਾਲ ਕਿਸੇ ਨੂੰ ਦੋ ਮਹੀਨੇ ਬਾਅਦ ਫਾਇਦਾ ਹੋ ਜਾਂਦਾ, ਕਿਸੇ ਨੂੰ ਤਿੰਨ ਮਹੀਨੇ ਬਾਅਦ, ਕਿਸੇ ਨੂੰ ਚਾਰ, ਕਿਸੇ ਨੂੰ ਛੇ। ਕਰਨਾ ਕੋਈ ਔਖਾ ਨਹੀਂਗਾ, ਬਸ ਇਹ ਯਾਦ ਰੱਖਣਾ ਹੈ ਕਿ ਪੀਰੀਅਡਸ ਦੇ ਪਹਿਲੇ ਦਿਨ, ਦੂਜੇ ਦਿਨ ਤੇ ਤੀਜੇ ਦਿਨ, ਬਸ ਤਿੰਨ ਦਿਨ ਹੀ ਪੀਣਾ, ਇੱਕ ਦਿਨ ਇੱਕ ਡੰਗ, ਮਤਲਬ ਇੱਕ ਵਾਰੀ ਦਿਨ 'ਚ, ਤੇ ਬਾਰ-ਬਾਰ ਤੁਹਾਨੂੰ ਇਹਦੀ ਜ਼ਰੂਰਤ ਵੀ ਨਹੀਂ ਪਊਗੀ। ਹੁਣ ਕੁਐਸਚਨ ਇਹ ਹੋਣਗੇ ਕਿ ਨਿਰਣੇ ਕਾਲਜੇ ਪੀਣਾ ਹੈ ਕਿ ਰੋਟੀ ਖਾ ਕੇ ਪੀਣਾ ਹੈ। ਮੇਰੇ ਖਿਆਲ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਰੈਮੀਡੀਜ਼ ਹੁੰਦੀਆਂ ਨੇ, ਇਹ ਨਿਰਣੇ ਕਾਲਜੇ ਲਈਆਂ ਜਾਣ ਤਾਂ ਜ਼ਿਆਦਾ ਬੈਟਰ ਹੁੰਦਾ ਹੈ, ਠੀਕ ਹੈ, ਕਿਉਂਕਿ ਖਾਧੇ ਪੀਤੇ ਦੇ ਵਿੱਚ ਕਈ ਵਾਰੀ ਉਹ ਬਾਡੀ ਉਹਨੂੰ ਕੰਜ਼ਿਊਮ ਨਹੀਂ ਕਰ ਪਾਉਂਦੀ ਜਿੰਨਾ ਕਰਨਾ ਹੁੰਦਾ, ਉਦੋਂ ਨੂੰ ਅੱਗੇ ਮੂਵ ਕਰ ਜਾਂਦਾ ਦੂਜੀ ਚੀਜ਼ ਦੇ ਨਾਲ, ਤੇ ਖਾਲੀ ਪੇਟ ਹੀ ਲੈ ਲਓਗੇ ਤਾਂ ਮੇਰੇ ਖਿਆਲ ਹੈ ਵੀ ਤੁਹਾਨੂੰ ਜ਼ਿਆਦਾ ਫਾਇਦਾ ਹੋਊਗਾ, ਠੀਕ ਹੈ। ਸੋ ਇੰਨਾ ਕੁ ਅੱਜ ਦੇ ਲਈ, ਤੇ ਮਿਲਾਂਗੇ ਫਿਰ ਅਗਲੀ ਕਿਸੇ ਵੀਡੀਓ 'ਚ। ਸ਼ੇਅਰ ਜ਼ਰੂਰ ਕਰਿਓ, ਇੰਨੀ ਕੁ ਰਿਕੁਐਸਟ ਹੈ ਮੇਰੀ, ਕਿਉਂਕਿ ਤੁਸੀਂ ਵੀ ਕੋਸ਼ਿਸ਼ ਕਰਨੀ ਹੈ ਰਲ ਮਿਲ ਕੇ ਕਿਸੇ ਨਾ ਕਿਸੇ ਦਾ ਭਲਾ ਜੇ ਹੁੰਦਾ ਹੋਇਆ ਤਾਂ ਆਪਾਂ ਜ਼ਰੂਰ ਕੋਸ਼ਿਸ਼ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ। ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ, ਦੂਜਿਆਂ ਨੂੰ ਇੰਜੋਏ ਕਰਾਓ, ਖੁਸ਼ ਰਹੋ, ਦੂਜਿਆਂ ਨੂੰ ਖੁਸ਼ ਰੱਖੋ। ਬਹੁਤ ਜਲਦ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ।